ਪੰਜਾਬ 'ਚ ਵਾਪਰੀ ਮੰਦਭਾਗੀ ਵੱਡੀ ਘਟਨਾ। ਖੜੀ ਕਣਕ ਦੀ ਫਸਲ ਨੂੰ ਲੱਗੀ ਭਿਆਨਕ ਅੱਗ। ਚਾਰ ਏਕੜ ਦੇ ਕਰੀਬ ਫਸਲ ਸਮੇਤ ਸੜ ਗਿਆ ਫੋਰਡ ਟਰੈਕਟਰ। ਜੀ ਹਾਂ, ਵੱਡੀ ਮੰਦਭਾਗੀ ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਵਾਪਰੀ ਹੈ। ਚਾਰ ਏਕੜ ਦੇ ਕਰੀਬ ਫਸਲ ਅੱਗ ਦੀ ਚਪੇਟ 'ਚ ਆ ਚੁੱਕੀ ਹੈ। ਜਾਣਕਾਰੀ ਮੁਤਾਬਕ ਅੱਗ ਇੰਨੀ ਭਿਆਨਕ ਲੱਗੀ ਸੀ ਕਿ ਦੇਖਦੇ ਹੀ ਦੇਖਦੇ ਅੱਖਾਂ ਸਾਹਮਣੇ ਕਣਕ ਦੀ ਸਾਰੀ ਫਸਲ ਸੜ ਗਈ ਤੇ ਨਾਲ ਹੀ ਗਰੀਬ ਕਿਸਾਨ ਦਾ ਫੋਰਡ ਟਰੈਕਟਰ ਵੀ ਸੜ ਕੇ ਸੁਆਹ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਟਰੈਕਟਰ ਤੋਂ ਉੱਠੀ ਚੰਗਿਆੜੀ ਕਾਰਨ ਲੱਗੀ ਹੈ। ਜਿਉਂ ਹੀ ਟਰੈਕਟਰ ਸਟਾਰਟ ਹੋਇਆ ਤਾਂ ਟਰੈਕਟਰ ਚੋਂ ਨਿਕਲੀ ਚੰਗਿਆੜੀ ਕਣਕ ਦੀ ਫਸਲ ਨੂੰ ਪੈ ਗਈ, ਜਿਸ ਕਾਰਨ ਕਈ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਵਰਗਾ ਮਾਹੌਲ ਬਣ ਗਿਆ। ਹਰ ਕੋਈ ਘਟਨਾ ਤੇ ਦੁੱਖ ਜਤਾ ਰਿਹਾ ਹੈ। ਇਸ ਮੰਦਭਾਗੀ ਘਟਨਾ ਨੂੰ ਲੈ ਕੇ ਪੀੜਤ ਕਿਸਾਨ ਤੇ ਹੋਰ ਕਿਸਾਨਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਪੰਚਾਇਤ ਵਾਲੀ ਪੈਲੀ 'ਚ ਲੱਗੀ ਏ, ਠੇਕੇ ਜਿਹੜੀ ਉਹਨਾਂ ਲਈ ਸੀ। ਉਹ ਟਰੈਕਟਰ ਸਟਾਰਟ ਕੀਤਾ, ਉਹਦੇ ਤੋਂ ਟਰੈਕਟਰ ਤੋਂ ਅੱਗ ਲੱਗ ਗਈ ਗਾ। ਉਹ ਬੁਝਾਉਂਦਿਆਂ ਬੁਝਾਉਂਦਿਆਂ ਤਿੰਨ ਚਾਰ ਕਿੱਲੇ ਥਾਂ ਸੜ ਗਿਆ ਤੇ ਨਾਲੇ ਟਰੈਕਟਰ ਸਾਰਾ ਸੜ ਗਿਆ ਵਿੱਚ। ਇਹ ਪੰਚਾਇਤ ਵਾਲੀ ਸੀ ਤੇ ਅ, ਪਿੰਡ ਚੋਂ ਮੱਖਣ ਸਿੰਘ ਹਰਾਂ ਨੇ ਠੇਕੇ ਲਈ ਸੀ।
ਤੇ ਸਾਡੇ ਕੋਲੇ ਪੰਚਾਇਤੀ ਵਾਹਣ ਸੀਗਾ ਪੰਜ ਕਿੱਲੇ ਥਾਂ ਠੇਕੇ ਤੇ, ਤੇ ਟਰੈਕਟਰ ਤੋਂ ਲੱਗੀ ਅੱਗ, ਜਿਹਦੇ ਵਿੱਚੋਂ ਕਿੱਲਾ ਕੁ ਇਹ ਸਾਡਾ ਨੁਕਸਾਨ ਹੋਇਆ ਤਾਂ ਦੋ ਢਾਈ ਕਿੱਲੇ ਨਾਲ ਹੋਰ ਜ਼ਿਮੀਂਦਾਰਾਂ ਦਾ ਹੋ ਗਿਆ। ਟੋਟਲ ਤਿੰਨ ਸਾਢੇ ਕਿੱਲੇ ਥਾਂ, ਤਿੰਨ ਕਿੱਲੇ ਥਾਂ ਸੜ ਗਿਆ। ਬਸ ਕੋਈ ਨਹੀਂ, ਮੰਗ ਕੀ ਕਰਨੀ ਕਾਰ ਸਰਕਾਰ ਤੋਂ, ਜੋ ਉਹਦਾ ਭਾਣਾ ਅਕਾਲ ਪੁਰਖ ਦਾ, ਜੋ ਉਹਨੇ ਕਰਤਾ ਵਧੀਆ ਕਰਤਾ। ਬਾਕੀ ਜੇ ਮਦਦ ਕਰ ਸਕਦੀ ਹੈ ਸਰਕਾਰ ਤੇ ਜ਼ਰੂਰ ਕਰੇ ਸਾਰਿਆਂ ਦੀ, ਸਾਰੇ ਜ਼ਿਮੀਂਦਾਰਾਂ ਦੀ।
ਰੌਂਗਟੇ ਖੜੇ ਕਰਦੀਆਂ ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਪਿੰਡ ਕਾਸੂ ਬੇਗ ਤੇ ਵਾਹ ਪਿੰਡ 'ਚ ਇਹ ਮੰਦਭਾਗੀ ਘਟਨਾ ਵਾਪਰੀ ਹੈ। ਪੂਰਾ ਪਿੰਡ ਘਟਨਾ ਸਥਾਨ ਤੇ ਇਕੱਠਾ ਹੋ ਚੁੱਕਿਆ ਹੈ। ਹਰ ਕਿਸੇ ਵੱਲੋਂ ਵਾਪਰੀ ਇਸ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। ਨਾਲ ਹੀ ਸਰਕਾਰ ਤੋਂ ਪੀੜਤ ਕਿਸਾਨਾਂ ਲਈ ਮਦਦ ਦੀ ਮੰਗ ਵੀ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।